ਭਾਵੇਂ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਚੁੱਕੇ ਹਨ, ਪਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਰਾਏ ਸਿੱਖ ਬਰਾਦਰੀ ਦਾ ਵਿੰਗ ਉਹਨਾਂ ਦੀ ਜਾਨ ਛੱਡਣ ਨੂੰ ਤਿਆਰ ਨਹੀਂ ਹੈ। ਬੀਤੇ ਦਿਨੀ ਕੁਮਾਰ ਪੈਲਸ ਵਿੱਚ ਰਾਏ ਸਿੱਖ ਬਰਾਦਰੀ ਦੇ ਅਕਾਲੀ ਦਲ ਵਿੰਗ ਨੇ ਸ਼ੇਰ ਸਿੰਘ ਘੁਬਾਇਆ ਦੇ ਖਿਲਾਫ ਜੰਮ ਕੇ ਭੜਾਸ ਕੱਢੀ।
ਅੱਜ ਅਸੀਂ ਰਾਏ ਸਿੱਖ ਸਮਾਜ ਦੇ ਜਲਾਲਾਬਾਦ ਦੇ ਹਲਕੇ ਤੋਂ ਸੀਨੀਅਰ ਲੀਡਰਸ਼ਿਪ ਜਿਹੜੀ ਰਾਏ ਸਿੱਖ ਬਰਾਦਰੀ ਦੀ ਹੈ, ਉਹ ਅਸੀਂ ਸਾਰੇ ਇਕੱਠੇ ਹੋਏ ਹਾਂ, ਜੋ ਕਿ ਸ਼ੇਰ ਸਿੰਘ ਘੁਬਾਇਆ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਉਹ ਬੜੀ ਦੁੱਖ ਦੀ ਗੱਲ ਹੈ ਕਿ ਰਾਏ ਸਿੱਖ ਬਰਾਦਰੀ ਜਿਹੜੀ ਹੈ ਉਹ ਨਿਰਾਸ਼ ਅੱਜ ਦੇ ਵਿੱਚ ਹੈਗੀ ਏ ਵੀ ਇਹਨੇ ਪਹਿਲਾਂ 10 ਸਾਲ ਐਮਐਲਏ ਦਾ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੜਿਆ, 10 ਸਾਲ ਐਮਐਲਏ ਬਣੇ ਰਹੇ, ਤਾਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ 10 ਸਾਲ ਹੀ ਇਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਤੇ 10 ਸਾਲ ਇਹਨਾਂ ਐਮਪੀ ਵਜੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੰਮ ਕੀਤਾ ਹੈ, ਤਾਂ ਇਹਨੂੰ ਕਾਫੀ ਗ੍ਰਾਂਟਾਂ ਮਿਲੀਆਂ ਨੇ। ਤਾਂ ਸਾਡੇ ਮੇਰੇ ਖਿਆਲ ਇੱਕ ਸਾਲ ਦੇ ਵਿੱਚ 5 ਕਰੋੜ ਦੇ ਕਰੀਬ ਭਾਰਤ ਸਰਕਾਰ ਵੱਲੋਂ ਗ੍ਰਾਂਟ ਜਿਹੜੀ ਮਿਲੀ, ਉਹਨੇ ਇੱਕ ਵੀ ਰੁਪਈਆ ਜਿਹੜਾ ਸਾਡੇ ਬਾਰਡਰ ਪੱਟੀ ਤੇ ਸਾਡੇ ਰਾਏ ਸਿੱਖ ਭਾਈਚਾਰੇ ਦੇ ਕਿਸੇ ਵੀ ਪਾਸੇ ਵਿਕਾਸ ਨਹੀਂ ਕਰਵਾਇਆ। ਤਾਂ ਰਾਏ ਸਿੱਖ ਬਰਾਦਰੀ ਜਿਹੜੀ ਇਹਦੇ ਤੋਂ ਪਾਸੇ, ਇਹ ਕੋਈ ਰਾਏ ਸਿੱਖ ਬਰਾਦਰੀ ਦਾ ਠੇਕੇਦਾਰ ਨਹੀਂ ਹੈਗਾ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲ ਰਿਹਾ, ਹੁਣ ਇਹਨੇ ਰਾਏ ਸਿੱਖ ਬਰਾਦਰੀ ਦੀ ਵੀ ਪਿੱਠ ਤੇ ਛੁਰਾ ਮਾਰਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਵੀ ਛੁਰਾ ਮਾਰਿਆ ਹੈ। ਅਸੀਂ ਸਾਰੇ ਰਾਏ ਸਿੱਖ ਸਮਾਜ ਦੇ ਲੋਕ ਇਕੱਠੇ ਹੋਏ ਆ, ਅਸੀਂ ਸਾਰੇ ਸ਼ੇਰ ਸਿੰਘ ਘੁਬਾਏ ਦੇ ਨਾਲ ਨਹੀਂ ਆ, ਅਸੀਂ ਪਾਰਟੀ ਪ੍ਰਧਾਨ ਦੇ ਨਾਲ ਆ। ਜੋ ਪਾਰਟੀ ਪ੍ਰਧਾਨ ਫੈਸਲਾ ਕਰੇਗੀ, ਅਸੀਂ ਉਹ ਸਾਰੇ ਪ੍ਰਵਾਨ ਕਰਾਂਗੇ।
ਰਾਏ ਸਿੱਖ ਬਰਾਦਰੀ ਦਾ
ਸ਼ੇਰ ਸਿੰਘ ਘੁਬਾਇਆ, ਜਿਹਨੇ ਅੱਜ ਕੱਲ੍ਹ ਕਾਂਗਰਸ ਪਾਰਟੀ ਜੁਆਇਨ ਕੀਤੀ, ਉਹਨੇ ਸਾਰੇ ਰਾਏ ਸਿੱਖ ਭਾਈਚਾਰੇ ਨੂੰ ਕਿਸੇ ਨੂੰ ਕੋਈ ਬੁਲਾਇਆ ਨਹੀਂ, ਕੁਛ ਕੀਤਾ ਨਹੀਂ, ਉਹਨੇ ਆਪਣੇ ਆਪ ਹੀ ਜਿਹੜੀ ਕਾਂਗਰਸ ਪਾਰਟੀ ਜੁਆਇਨ ਕਰ ਲਈ। ਔਰ ਦੂਸਰੀ ਗੱਲ ਇਹ ਰਹੀ ਕਿ ਜਿਹੜਾ ਸਾਡਾ ਭਾਈਚਾਰਾ ਹੈ, ਸਾਡੇ ਭਾਈਚਾਰੇ ਨੇ ਪਹਿਲਾਂ ਉਹਨੂੰ ਅਕਾਲੀ ਦਲ ਵਿੱਚ ਇੰਨੀਆਂ ਵਾਰੀ ਜਿਤਾਉਂਦੇ ਰਹੇ ਨੇ, ਦੂਸਰੇ ਭਾਈਚਾਰੇ ਦੀਆਂ ਵੋਟਾਂ ਪੈਂਦੀਆਂ ਸੀ, ਲੇਕਿਨ ਜਿਸ ਵਕਤ ਵੀ ਕੋਈ ਸ਼ੇਰ ਸਿੰਘ ਨੂੰ ਮੁਸੀਬਤ ਬਣਦੀ ਸੀ, ਸਾਡਾ ਭਾਈਚਾਰਾ ਇਹਦੇ ਪਿੱਛੇ ਪਿੱਠ ਪਿੱਛੇ ਖੜਾ ਹੋ ਜਾਂਦਾ ਸੀ। ਲੇਕਿਨ ਅੱਜ ਉਹਨੇ ਕਿਸੇ ਰਾਏ ਸਿੱਖ ਭਾਈਚਾਰੇ ਨੂੰ ਨਹੀਂ ਪੁੱਛਿਆ ਕਿ ਮੈਂ ਉਸ ਪਾਰਟੀ 'ਚ ਜਾ ਰਿਹਾ ਜਾਂ ਉਸ ਪਾਰਟੀ 'ਚ ਜਾ ਰਿਹਾ।
ਬਾਰਡਰ ਬੈਲਟ ਜਲਾਲਾਬਾਦ ਹਲਕੇ ਦੇ ਜਿੰਨੇ ਵੀ ਅਸੀਂ ਇੱਕ ਬਹੁਤ ਵਿਸ਼ਾਲ ਇਕੱਠ ਕੀਤਾ ਹੈ ਔਰ ਘੁਬਾਇਆ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਤਾਂ ਰਾਏ ਸਿੱਖ ਬਰਾਦਰੀ ਨੂੰ ਪਿੱਠ ਛੁਰਾ ਮਾਰ ਕੇ ਚਲੇ ਗਏ ਹੋ, ਅਸੀਂ ਸਾਰੀ ਬਰਾਦਰੀ ਇੱਕ ਮੁੱਠ ਖੜੇ ਹਾਂ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਦੇ ਨਾਲ ਖੜੇ ਹਾਂ।
ਇਹ ਸ਼ੇਰ ਸਿੰਘ ਜਿਹੜਾ ਹੈ, ਹੈ ਤਾਂ ਮੇਰਾ ਭਰਾ, ਮੈਂ ਇਹਨੂੰ ਪੜ੍ਹਾਇਆ ਹੈ, ਇਹਨੂੰ ਲਿਖਾਇਆ ਹੈ, ਇਹਦੀ ਸਾਂਭ ਭਾਲ ਪਰਵਰਿਸ਼ ਕੀਤੀ, ਪੜ੍ਹ ਗਿਆ, ਚਲੋ ਇਹਦੀ ਸ਼ਾਦੀ ਕੀਤੀ, ਅੱਛਾ, ਇਹਨੂੰ MLA ਵੀ ਬਣਾਇਆ, ਸਰਪੰਚ ਵੀ ਬਣਾਇਆ, ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚ ਗਿਆ, ਪਰ ਸਾਨੂੰ ਇਹਨੇ ਕੋਈ ਨਿਆਂ ਨਹੀਂ ਦਿੱਤਾ, ਕੋਈ ਸਾਡੀ ਇਹਨੇ ਬਾਂਹ ਨਹੀਂ ਫੜੀ। ਜਦੋਂ ਦਾ ਇਹਨੂੰ ਬਣਾਉਂਦੇ ਆਉਂਦੇ ਤੇ ਇਹਨੇ ਆਖਰ 'ਤੇ ਬਾਦਲ ਸਾਹਿਬ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ, ਉਹਨੂੰ ਵੀ ਇਹਨੇ ਨਹੀਂ ਜਾਣਿਆ। ਉਹ ਬਜ਼ੁਰਗਾਂ ਸਮਾਨ ਹੈ, ਗੁਰੂ ਸਮਾਨ ਹੈ ਉਹ। ਅਸੀਂ ਤਾਂ ਗੁਰੂ ਸਮਾਨ ਹੀ ਸਮਝਦੇ ਹਾਂ ਸਰਦਾਰ ਪ੍ਰਕਾਸ਼ ਸਿੰਘ ਨੂੰ। ਪਰ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਉਹ ਵੀ ਸਾਡਾ ਭਰਾ ਹੈ। ਮੈਂ ਤਾਂ ਉਹਨੂੰ ਸੱਕੇ ਭਰਾਵਾਂ ਤੋਂ ਵੀ ਅੱਗੇ ਸਮਝਦਾ ਅਤੇ ਅੱਗੇ ਵੀ ਸਮਝਾਂਗਾ ਅਤੇ ਪਹਿਲਾਂ ਵੀ ਸਮਝਦਾ ਆਇਆ, ਕਿਉਂਕਿ ਮੈਂ ਸਾਰੇ ਜ਼ਿਲ੍ਹੇ ਦੇ ਵਿੱਚ ਮੈਂ ਘੁੰਮਿਆ। ਜਦੋਂ ਵੀ ਸੁਖਬੀਰ ਦਾ ਇਲੈਕਸ਼ਨ ਆਉਂਦਾ ਹੈ ਜਾਂ MP ਦਾ ਇਲੈਕਸ਼ਨ ਆਉਂਦਾ ਹੈ, ਮੈਂ ਤਨ ਮਨ ਦੇਹੀ ਨਾਲ ਮੈਂ ਜ਼ੋਰ ਲਾਉਂਦਾ, ਮੇਰੇ ਬੱਚੇ ਵੀ ਜ਼ੋਰ ਲਾਉਂਦੇ ਹਨ, ਹੁਣ ਵੀ ਲਾਵਾਂਗੇ। ਅਸੀਂ ਸਰਦਾਰ ਸੁਖਬੀਰ ਸਿੰਘ ਦੀ ਕੰਡ ਨਹੀਂ ਲੱਗਣ ਦੇਣੀ, ਅਸੀਂ ਨਾਲ ਖੜ੍ਹੇ ਹਾਂ।